ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਥਰਾਜ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਹੀਫਰ ਲੈ ਕੇ ਆਂਦੀ ਆ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਤਨਵੀਰ ਸਿੰਘ, ਪਿੰਡ ਥਰਾਜ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਈ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਪਚਵੰਜਾ ਸੱਤਰ ਇੱਕ ਚੁਰਾਸੀ ਜੀ।
ਠੀਕ ਆ ਵੀਰੇ, ਉਮਰ ਕਿੰਨੀ ਕੁ ਬੱਚੇ ਦੀ ਜੀ?
ਇਹ ਵੀ ਬੱਚੇ ਦੀ ਉਮਰ ਹੈਗੀ ਵੀਰੇ ਗਿਆਰਾਂ ਬਾਰਾਂ ਮਹੀਨੇ ਦੀ।
ਹਾਂ, ਬੱਚਾ ਹੀ ਆ ਜੇ ਖੀਰਾ।
ਹਾਂ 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 ਉਹ ਟੀਕੇ ਦੇ ਕਾਬਲ ਆ ਬਈ।
ਠੀਕ ਆ, ਵੇਲ ਚੰਗੀ ਆ ਹਨਾ।
ਵੇਲ ਬੂਲ ਚੰਗੀ ਆ, ਜਾਤ ਜੂਤ ਬਹੁਤ।
ਤੇ ਆ ਸਿੰਘ ਦਗਾਏ ਨੀ ਜੀ?
ਸਿੰਘ ਹੈਗੇ ਇੰਚ ਇੰਚ ਦੇ, ਦਗਾਏ ਨਹੀਂ ਬਈ। ਉਹ ਦਾਗਣੇ ਵੀ ਜਾਣਗੇ ਵੱਢ ਕੇ ਹੁਣ, ਬਾਹਲੇ ਵੱਡੇ ਸਿੰਘ ਨੇ, ਇੰਚ ਇੰਚ ਸਵਾ ਸਵਾ ਇੰਚ ਦੇ ਹੀ ਆ।
ਹੂੰ, ਬਾਲੇ ਵੱਡੇ ਨਹੀਂ ਧਾਗੇ ਜਾਣਗੇ।
ਉਹ ਐ ਮਾਰਦੀ ਮੂਰਦੀ ਨਹੀਂ, ਐ ਨਹੀਂ ਵੀ ਮਾਰੂਗੀ। ਲੈ ਜਿਵੇਂ ਬਾਹਲੀ ਠੰਡੀ ਆ ਬਈ ਯਾਰ, ਜਿਵੇਂ ਮਰਜ਼ੀ ਕਰ, ਕੋਈ ਫੋੜ ਛਾਂਗ ਨਹੀਂ ਬਈ।
ਠੰਡੀ ਮਿੱਠੀ ਆ ਪੂਰੀ ਜੀ। ਠੀਕ ਆ, ਫੋੜ ਛਾਂਗ ਤਾਂ ਹੈ ਨਹੀਂ ਕੋਈ? ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ ਜੀ ਨੇੜੇ ਤੋਂ।
ਝੋਲੀ ਚੈੱਕ
ਰੋਕ ਲਈ ਵੀਰੇ, ਝੋਲੀ ਤੁਸੀਂ ਦੇਖ ਸਕਦੇ ਹੋ, ਝੋਲੀ ਵੀ ਚੰਗੀ ਆ ਵੀਰੇ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਕੱਲਾ ਕੱਲਾ ਥਣ ਨਿਖੜਮਾ। ਫੋੜ ਚ ਲੈ ਚੱਲੀ ਵੀਰੇ।
ਹਾਈਟ ਹੁਈਟ ਬਹੁਤ ਚੰਗੀ ਆ ਬਈ ਬੱਚੇ,
ਹੂੰ, ਚਮਕ ਦਮਕ ਵਾਲੀ ਆ, ਕੋਈ ਐ ਨਹੀਂ ਵੀਰੇ ਲਿੱਸੀ ਲਾਮੀ ਨੀ ਗੀ। ਤੇ ਹੈ ਵੀ ਬੱਚਾ ਹੀ ਆ ਹਜੇ ਹਨਾ, ਹਜੇ ਤਾਂ ਕਰਮ।
ਸ਼ਾਈਨਿੰਗ ਸ਼ੂਨਿੰਗ ਬਹੁਤ ਆ ਬਈ। ਹਾਂ, ਜਾਤ ਪ੍ਰਿੰਟ ਵੱਲੋਂ ਪੂਰੀ ਹੈ ਉਹਦੇ।
ਹੂੰ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ,
ਹਾਂ, ਚਮਕ ਵਾਲੀ ਬੱਚੀ ਆ, ਕੋਈ ਐ ਨਹੀਂ ਵੀ ਹਾਂ ਭਲੀ ਵੀ ਆ।
ਸੰਭੀ ਭਲੀ ਆ। ਮੇਨ ਗੱਲ ਆ, ਆਏ ਨਹੀਂ ਬਈ ਆਹ ਤੂੜੀ ਤੇ ਹੀ ਬੰਨੀ ਰਹੀ ਆ, ਸੰਭੀ ਭਲੀ ਆ।
ਹਾਂ, ਤੂੜੀ ਵਾਲੀ ਨਹੀਂ ਵੀਰੇ।
ਮੰਨ ਲਓ ਆਪ ਚਾਰ ਦਿਨ ਗਰਮੀ ਤੇ ਕੱਢ ਕੇ ਆਪਦੇ ਏ ਆਈ ਕਰਾ ਸਕਦਾ ਜੀ।
ਹਾਂ, ਪੂਰੇ ਏਆਈ ਦੇ ਕਾਬਲ ਆ ਬਈ ਬੱਚੀ।
ਹੂੰ, ਮੁੱਲ ਕਰਨਾ ਛੋਟਾ ਜਿਹਾ ਵੀਰੇ, ਜਿਹੜੇ ਲੈਣਾ ਹੀ ਆ
ਮੁੱਲ ਬਈ ਗਿਆਰਾਂ ਕਰਾ ਲਓ, ਬਾਰਾਂ, ਦਸ ਹਜ਼ਾਰ ਦੀ ਬੱਚੀ ਦੇ ਦਾਂਗੇ ਬਈ।
ਛੋਟੇ ਜਿਹੇ ਭਾਅ ਚ।
ਛੋਟਾ ਜਿਹਾ ਭਾਈ ਹੈ ਬਈ, ਉਹ ਸਿੰਗਾਂ ਦਾ ਕਰਕੇ ਥੋੜਾ ਜਿਹਾ ਵੱਟਾ ਪੈਂਦਾ, ਨਹੀਂ ਬੱਚੀ ਬਾਈ ਤੇਈ ਹਜ਼ਾਰ ਦੀ ਵਿਕ ਜਾਣੀ ਸੀ ਹੁਣ ਵੀ।
ਠੀਕ ਆ, ਹਾਂ ਸਿੰਗਾਂ ਕਰਕੇ ਹੀ ਆ। ਹਾਂ ਸਹੀ ਗੱਲ ਆ ਜੀ। ਮੁੱਲ
ਬਾਕੀ ਇਹ ਮਾਰਦੀ ਮੂਰਦੀ ਨਹੀਂ ਬਈ ਯਾਰ, ਲੈ ਪੂਰਾ ਵੀ ਨਹੀਂ, ਲੈ ਜਿਵੇਂ ਮਰਜ਼ੀ ਲੈ ਕੁਛ ਕਰੀ ਚੱਲ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਦਸ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ। ਆਫਰ ਹੀ ਆ, ਚੰਗੀ ਆ ਵੱਛੀ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।